ਬਹੁਤ ਨਾਮ ਕਮਾਇਆ ਜਲੰਧਰ ਦੂਰਦਰਸ਼ਨ ਤੋਂ ਕੈਰੀ ਸ਼ੁਰੂ ਕਰਦੇ ਹੋਏ ਔਰ ਮੈਨੂੰ ਲੱਗਦਾ ਉਹਨਾਂ ਦੀ ਇੱਕ ਬૌਧਿਕ ਪ੍ਰਤਿਭਾ ਹੈ ਉਹਨਾਂ ਦੇ ਅੰਦਰ ਜਿਹੜੀ ਪੰਜਾਬ ਪੰਜਾਬੀ ਤੇ ਪੰਜਾਬੀ ਪ੍ਰਤੀ ਫਿਕਰਮੰਦੀ ਹੈ ਉਹ ਉਹਨਾਂ ਦੇ ਹਰ ਪੋਡਕਾਸਟ ਦੇ ਵਿੱਚ ਹਰ ਗੱਲਬਾਤ ਦੇ ਵਿੱਚ ਨਮਾਇਆ ਹੁੰਦੀ ਹੈ ਸਾਫ਼ ਨਜ਼ਰ ਆਉਂਦੀ ਹੈ ਬਹੁਤ ਅਦਬ ਨਾਲ ਸਾਡੇ ਬਹੁਤ ਪਿਆਰੇ ਗੁਰਪ੍ਰੀਤ ਕੁਬੀ ਸਭ ਤੋਂ ਪਹਿਲਾਂ ਬਹੁਤ ਹੀ ਸਨਮਾਨਯੋਗ ਸਾਡਾ ਪ੍ਰਧਾਨਗੀ ਮੰਡਲ ਔਰ ਸਾਹਮਣੇ ਬੈਠੇ ਸਾਹਿਤ ਨੂੰ ਇਸ਼ਕ ਕਰਨ ਵਾਲਾ ਹਰੋ ਸ਼ਖਸ ਜੋ ਆਪਣੇ ਵਕਤ ਜੋ ਵਕਤ ਕੱਟ ਕੇ ਨਹੀਂ ਮੈਂ ਕਹਾਂਗਾ ਆਪਣੇ ਵਕਤ ਨੂੰ ਸਾਰਥਕ ਕਰਨ ਵਾਸਤੇ ਇੱਥੇ ਆਇਆ ਹੈ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਇਸ ਜ਼ਿੰਦਗੀ ਚ ਚੰਗੇ ਕੰਮ ਵੀ ਹੁੰਦੇ ਨੇ ਚੰਗੇ ਕੰਮਾਂ ਦੇ ਜਾਮਨ ਬੰਨਾ ਚੰਗੇ ਸਮਿਆਂ ਦੇ ਗਵਾਹ ਬੰਨਾਂ ਵੀ ਬਹੁਤ ਕਰਮਾਂ ਵਾਲੇ ਲੋਕਾਂ ਦੇ ਹਿੱਸੇ ਆਇਆ ਵਰਨਾ ਲੋਕ ਐਸੇ ਲੀ ਵੀ ਘਰ ਬੈਠੇ ਕਈ ਰੀਲਾਂ ਹੀ ਦੇਖ ਰਹੇ ਹੋਣਗੇ ਕਈ ਨਿਆਣਿਆਂ ਨਾਲ ਮੱਥੇ ਮਾਰਦੇ ਹੋਣਗੇ ਕਈ ਹੁਕਮ ਅਧੂਲੀਆਂ ਨਾ ਹੋ ਜਾਣ ਕਿਤੇ ਉਸ ਡਰ ਤੋਂ ਆਪੋ ਆਪਣੀਆਂ ਸਿਰਫ ਨੌਕਰੀਆਂ ਬਚਾ ਲੈਣਗੇ ਜਦੋਂ ਦੁਨੀਆ ਡਰ ਕੇ ਹੋਏ ਸਮਾਜ ਦੀ ਇੱਕ ਫਲੋ ਦੇ ਵਿੱਚ ਆ ਹਨੇਰੀ ਦੇ ਵਿੱਚ ਉਹ ਨਾਲ ਨਾਲ ਉੱਟਰੀ ਹੁੰਦੀ ਹੈ ਉਹਨਾਂ ਸਮਿਆਂ ਦੇ ਵਿੱਚੋਂ ਆਪਣੇ ਸਮੇਂ ਨੂੰ ਸਨਮਾਨ ਦੇਣਾ ਆਪਣੇ ਸਮੇਂ ਨੂੰ ਇੱਜ਼ਤ ਦੇਣੀ ਆਪਣੇ ਸਮੇਂ ਨੂੰ ਆਦਬ ਦੇ ਨਾਲ ਦੇਖਣਾ ਇਹ ਸਾਰਿਆਂ ਦੇ ਹਿੱਸੇ ਨਹੀਂ ਆਉਂਦਾ ਤੁਸੀਂ ਸਾਰੇ ਕਰਮਾਂ ਵਾਲੇ ਮਰੇ ਜਿਹੜਾ ਹਾਲ ਹੈ ਬਦਨਾਮ ਹੈ ਕਿ ਬਹੁਤ ਭਰਦਾ ਨਹੀਂ ਹੁੰਦਾ ਕਹਿੰਦੇ ਆ ਪਰ ਨਹੀਂ ਨਹੀਂ ਪਰ ਕਮਾਲ ਗੱਲ ਕਰਦੇ ਤੁਸੀਂ ਕਿ ਭਰਿਆ ਦੇ ਨਕੋ ਨਕ ਪਿਆ ਉੱਤੇ ਉਹ ਜਿਹਦਾ ਆਈਸਕ੍ਰੀਮ ਦੇ ਉੱਤੇ ਚੈਰੀ ਲੱਗੀ ਹੁੰਦੀ ਉਹ ਵੀ ਲੱਗੀ ਉੱਤੇ ਮੈਂ ਸ਼ਾਇਦ ਨੀਰ ਬਣ ਕੇ ਧਨੀਆਂ ਵੀ ਪਾਇਆ ਅਗਲੇ ਨੂੰ ਸੋ ਕਹਿਣ ਦਾ ਮਤਲਬ ਹੈ ਜੀ ਕਿ ਹੈਗੇ ਨੇ ਸਜਾਗ ਲੋਕ ਸਜਾਗ ਲੋਕ ਜਿਹੜੇ ਆਪਣੇ ਜਬਾਨ ਨੂੰ ਪਿਆਰ ਸਾਹਿਤ ਤੋਂ ਵੱਡਾ ਸ਼ਬਦੀ ਕੋਈ ਨਹੀਂ ਇਹਦੇ ਸੰਧੀ ਛੇਦ ਕਰ ਲੋ ਸਾਹਿਤ ਜਿਹੜਾ ਸਿਰਫ ਹਿਤ ਵਾਸਤੇ ਆ ਸੋਸਾਇਟੀ ਦੇ ਹਿਤ ਵਾਸਤੇ ਆ ਸੋਸਾਇਟੀ ਦਾ ਹਿਦੈਸ਼ੀ ਆ ਹਮੇਸ਼ਾ ਸੋਸਾਇਟੀ ਦਾ ਮਾਰਗਦਰਸ਼ਕ ਆ ਔਰ ਇਹੋ ਧਰਤੀ ਐ ਇੱਥੇ ਲੋਕ ਸਾਹਿਤ ਨੂੰ ਪਿਆਰ ਨਹੀਂ ਕਰਨਗੇ ਤਾਂ ਕਿੱਥੇ ਕਰਨਗੇ ਜਿੱਥੇ ਸਾਡੇ ਸਤਿਗੁਰੂ ਨੇ ਇਹਨੂੰ ਸ਼ਬਦ ਨੂੰ ਗੁਰੂ ਦਾ ਦਰਜਾ ਦੇ ਕੇ ਦੁਨੀਆ ਤੋਂ ਵਿਦਾਈ ਲਈ ਸੀ ਅੱਜ ਤੋ ਬਾਅਦ ਸ਼ਬਦ ਗੁਰੂ ਲੋਕ ਸ਼ਬਦ ਨੂੰ ਗੁਰੂ ਮੰਨਣ ਵਾਲੀ ਏ ਧਰਤੀ ਐ ਇੱਥੇ ਇਹੋ ਜੇ ਸਿਲਸਿਲੇ ਚੱਲਦੇ ਰਹਿਣੇ ਚਾਹੀਦੇ ਨੇ ਸਰਦਾਰ 13 ਸਿੰਘ ਚੰਨ ਉਹਨਾਂ ਨੂੰ ਜਦੋਂ ਯਾਦ ਕਰ ਸਭ ਤੋਂ ਪਹਿਲਾਂ ਤਾਂ ਮੈਨੂੰ ਮਾਫੀ ਦਿਓ ਮੈਂ ਇਸ लायक ਨਹੀਂ ਜਿੱਥੇ ਤੁਸੀਂ ਮੈਨੂੰ ਬਿਠਾ ਦਿੱਤਾ ਇੱਥੇ ਮੁੱਖ ਮਹਿਮਾਨ ਸ਼ਬਦ ਕੋਈ ਹੁੰਦਾ ਹੀ ਨਹੀਂ ਇੱਥੇ ਸਾਰੇ ਕਲਾ ਨੂੰ ਪਿਆਰ ਕਰਨ ਵਾਲੇ ਮਹਿਮਾਨ ਹੁੰਦੇ ਨੇ ਕਿ ਦੂਜੇ ਦਾ ਮੁੱਖ ਵੇਖਣ ਆਉਂਦੇ ਨੇ ਮੈਂ ਤੁਹੀਂ ਮੁੱਖ ਮਹਿਮਾਨ ਕਰ ਦਿੰਦਾ ਸੋ ਕਹਿੰਦਾ ਮਤਲਬ ਇਹ ਹੈ ਜੀ ਕਿ ਇਹ ਵਕਰੀ ਗੱਲ ਹੈ ਕਿ ਮੇਰੇ ਵਰਗੇ ਨੂੰ ਹਲਾਸ਼ੇਰੀ ਦੇਣ ਲਈ ਕਈ ਵਾਰੀ ਕਲਾਸ ਦਾ ਮੋਨੀਟਰ ਬਣਾ ਦਿੰਦੇ ਆ ਨਾ ਵੀ ਇਹ ਸਭ ਤੋਂ ਆਵਾਜ਼ ਦਿੱਤੀਏ ਹੋਮ ਬਣਾ ਦੋ ਨਾ ਤੇ ਚਲੋ ਮੇਰੇ ਵਰਗੇ ਨੂੰ ਤਾਂ ਕਿਵੇਂ ਡਿਊਟੀ ਲਾ ਦਿੰਦੀ ਆ ਵੀ ਸਾਰਿਆਂ ਦੇ ਨਾਲ ਜਿਹੜੀ ਜੁੜਿਆ ਰਹੇਗਾ ਕਿ ਅੱਗੋਂ ਅਸੀਂ ਇਹਨਾਂ ਦੀ ਪ੍ਰਥਾ ਨੂੰ ਅੱਕੇ ਤੋੜ ਸਕੀ ਔਰ ਅਸੀਂ ਬਚਨ ਬਾਧਾ ਜ਼ਰੂਰ ਤੋੜਾਂਗੇ ਕਦੇ ਵੀ ਇਹ ਚੀਜ਼ਾਂ ਸਾਡੇ ਖੂਨ ਚੋਂ ਹੀ ਨਹੀਂ ਜਾ ਸਕਦੀਆਂ ਔਰ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਜਿਹੜਾ ਸਾਹਿਤਕਾਰ ਹੈ ਇਹ ਕਿਸੇ ਵੀ ਸਮਾਜ ਦੀ ਤੰਦਰੁਸਤੀ ਦੀ ਨਿਸ਼ਾਨੀ ਹੁੰਦੀ ਹੈ ਕਿਸੇ ਵੀ ਸਮਾਜ ਦੀ ਸਿਹਤ ਵੇਖਣੀ ਹੋਵੇ ਤੇ ਵੇਖੋ ਕਿ ਉੱਥੋਂ ਦਾ ਸਾਹਿਤਕਾਰ ਕਿੰਨਾ ਸਜਾ ਗਿਆ ਉਥੋਂ ਦਾ ਸਿਹਤ ਦਾ ਜਿਹੜਾ ਸਾਹਿਤਕਾਰ ਹੈ ਉਹ ਕਿੰਨਾ ਚੇਤਨ ਸਾਹਿਤਕਾਰ ਦੀ ਚੇਤਨਤਾ ਸਾਡੇ ਸਮਾਜ ਦੀ ਤੰਦਰੁਸਤੀ ਦੱਸਦੀ ਹੈ ਔਰ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੈ ਕਿ ਸਦੀਆਂ ਤੋਂ ਹੁਣੇ ਮੈਨੂੰ ਦੱਸ ਰਹੇ ਸੀ ਡਾਕਟਰ ਸਾਹਿਬ ਇੱਥੇ ਬੜੀ ਮੌਜ ਹੈ ਸਾਰਿਆਂ ਦੇ ਨਾਲ ਹੀ ਲੈਣੇ ਪੈਂਦੇ ਉਦਾਂ ਹੀ ਕਿਹਾ ਡਾਕਟਰ ਸਾਹਿਬ ਬੈਠੇ ਨੇ ਡਾਕਟਰ ਸਾਹਿਬ ਬੈਠੇ ਨੇ ਡਾਕਟਰ ਸਾਹਿਬ ਬਹੁਤ ਰੌਸ਼ਨੀ ਸਾਰੇ ਕੰਟਰੀ ਆਏ ਤਾਂ ਸੌਖਾ ਹੋ ਜਾਂਦਾ ਬਣੇ ਡਾਕਟਰ ਸਾਹਿਬ ਦੱਸ ਰਹੇ ਸੀ ਇੱਕ ਸ਼ਾਂਸ ਹੈ ਅੰਦਰ ਤੁਸੀਂ ਦੱਸ ਰਹੇ ਸੀ ਜਿਹੜਾ ਮੇਲਾ 8 ਸਦੀਆਂ ਤੋਂ 1500 ਨੰਨੇ ਤੋਂ ਚੱਲਦਾ ਆ ਰਿਹਾ ਮਹਾਰਾਜਾ ਰਣਜੀਤ ਸਿੰਘ ਹੋਣੇ ਕਹਿੰਦੇ ਆਪਣੇ ਪਰਿਵਾਰ ਸਮੇਤ ਹੋਵੇ ਤਾਂ ਦੇਖਣ ਜਾਂਦੇ ਹੁੰਦੇ ਸੀ ਬੱਚੇ ਤਾਂ ਉਹਨਾਂ ਦਾ ਪਰਿਵਾਰ ਵੀ ਸੋਖਾ ਬੜਾ ਵੱਡਾ ਸੀ ਉਹ ਜਾਂਦੇ ਹੁੰਦੇ ਤੇ ਮੇਲਾ ਲੱਗ ਜਾਂਦਾ ਹੁੰਦਾ ਕਹਿੰਦਾ ਮਤਲਬ ਕਿ ਸਾਹਿਤ ਸਦੀਆਂ ਮਹੀਨਿਆਂ ਦਾ ਨਹੀਂ ਇਹ ਕਿਸੇ ਵੀ ਚੀਜ਼ ਦਾ ਗੁਲਾਮ ਨਹੀਂ ਹੁੰਦਾ ਸਾਹਿਤ ਜਿਹੜਾ ਇਹਦਾ ਇਹਨੂੰ ਅਦਰ ਵੀ ਤਾਂ ਕਹਿੰਦੇ ਆ ਕਿ ਇਹਨੂੰ ساری ਜ਼ਿੰਦਗੀ ਅਸੀਂ ਲੋਕ ਅਦਰ ਦਿੰਦੇ ਚਲੇ ਜਾਂਦੇ ਆ ਸਾਡੇ ਤੋਂ ਬਾਅਦ ਅਦਰ ਦੇਣ ਵਾਲੇ ਬਹੁਤ ਆ ਜਾਂਦੇ ਨੇ ਸੋ ਸਾਹਿਤ ਨਹੀਂ ਮਰਦਾ ਬੰਦੇ ਤੁਰਦੇ ਜਾਂਦੇ ਨੇ ਕਹਿੰਦੇ ਕਬਰਾਂ ਲੰਮ ਸਲਮੀਆਂ ਉੱਤੇ ਪਏ ਕੱਖ ਉਧਰੋਂ ਕੋਈ ਨਾ ਮੁੜਿਆ ਇਧਰੋਂ ਗਈ ਲਾ ਉਹ ਇਹ ਇਹਨੇ ਵਣਗੀ ਤਾਂ ਦੱਸੀ ਹੈ ਕਿ ਇੱਕ ਦੇਖੋ ਇੱਕ ਗੱਲ ਦੇ ਵਿੱਚ ਹੀ ਦੁਨੀਆ ਦਾ ਕਿੱਡਾ ਵੱਡਾ ਤੱਤਸਾਰ ਕੱਢ ਦਿੱਤਾ ਸੋ ਇੱਕ ਇਹ ਕਵੀ ਕੋਲ ਇਹ ਸਾਹਿਤਕਾਰ ਕੋਲੀ ਇਹ ਹੁਨਰ ਹੁੰਦਾ ਹੈ ਕਿ ਇੱਕ ਗੱਲ ਦੇ ਨਾਲ ਉਹ ਇੱਕ ਗੱਲ ਬਦਲ ਦਿੰਦਾ ਦੋ ਹੀ ਬੰਦੇ ਨੇ ਜਿਹੜੇ ਗੱਲ ਇੱਕ ਪੱਤਰਕਾਰ ਤੇ ਇੱਕ ਸਾਹਿਤਕਾਰ ਇਹ ਅਸੇਮ ਪੱਤਰਕਾਰਾਂ ਦੇ ਨਾਮ ਤੇ ਸਾਹਿਤਕਾਰਾਂ ਦੇ ਨਾਮ ਨਹੀਂ ਅਸੀਂ ਇਹਨਾਂ ਨੂੰ ਪਤਾ ਹੈ ਪੱਤਰਕਾਰ ਸ਼ੈਤਾਨ ਹੁੰਦੇ ਨੇ ਇਹ ਕਹਿੰਦੇ ਪੌਪ ਜੌਨ ਪੌਲ ਕਹਿੰਦੇ ਲੰਡਨ ਉਤਰੇ ਬੜੀ ਵੱਡੀ ਸ਼ਖਸੀਅਤ ਹੁੰਦੀ ਪਈ ਤੁਸੀਂ ਦੋਵੇਂ ਪਾਸੇ ਆ ਜਾਂਦੇ ਹੋ ਜੋ ਕਹਿੰਦੇ ਪੌਪ ਜੌਨ ਪਾਲੇ ਕਰੀ ਲੰਡਨ ਉਤਰੇ ਤੇ ਉੱਥੇ ਪੱਤਰਕਾਰ ਨੇ ਸ਼ੈਤਾਨੀ ਕੀਤੀ ਬੜੇ ਉਹ ਤਾਂ ਰੱਬੀ ਰੂਪ ਸੰ ਪੌਪ ਜੌਨ ਪਾਲ ਕਹਿੰਦੇ ਉਤਰਦੇ ਕਿਸੇ ਨੇ ਪੁੱਛਿਆ ਕਿਉਂਕਿ ਲੰਡਨ ਘਾਟਾਉਂਦੇ ਸਨ ਤੇ ਕਿਸੇ ਨੇ ਜਾਣ ਪੁੱਝ ਕੇ ਪੁੱਛ ਲਿਆ ਉਹਨਾਂ ਨੂੰ ਪੱਤਰਕਾਰ ਨੇ ਉਹ ਰੇਰ ਕਰਾਟ ਦੇ ਕੋਲ ਜਿੱਦਾਂ ਉਤਰੇ ਹੀ ਉਹ ਕਹਿੰਦਾ ਸੋ ਡੂ ਯੂ ਹੈਵ ਐਨੀ ਪਲਾਨ ਟੂ ਵਿਜ਼ਿਟ ਟੂ ਸਮ ਨਾਈਟ ਕਲੱਬ ਪੌਪ ਜੌਨ ਪੌਲ ਨੂੰ ਇੱਡੀ ਗੱਲ ਪੁੱਛ ਲੈਣੀ ਬੜਾ ਪਰ ਉਹ ਉਹ ਮੁਲਕ ਲਿਬਰਲ ਨੇ ਤਾਂ ਕੁਝ ਵੀ ਪੁੱਛਿਆ ਜਾ ਸਕਦਾ ਪੱਤਰਕਾਰ ਨੂੰ ਜਾਤ ਹੁਣ ਉਹਨਾਂ ਦਾ ਕੋ ਦਿਮਾਗ ਕਿੰਨਾ ਉੱਚ ਪਾਇਦਾ ਸੀ ਪੌਪ ਜੌਨ ਪੌਲ ਦਾ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਕਹਿੰਦੇ ਇਸ ਤਰ੍ਹਾਂ ਦੀ ਨਾਈਟ ਕਲੱਬ ਇੰ ਲੰਡਨ ਜਿੱਦਾਂ ਪਤਾ ਹੀ ਨਹੀਂ ਮਿੰਦੇ ਇਹ ਵੀ ਹੁੰਦਾ ਇੱਥੇ ਪਰ ਪੱਤਰਕਾਰ ਫੇਰ ਸ਼ੈਤਾਨ ਹੁੰਦੇ ਨੇ ਸਵੇਰੇ ਹੈਡਲਾਈਨ ਲੱਗੀ ਇਸ ਤਰ੍ਹਾਂ ਦੀ ਨਾਈਟ ਕਲੱਬ ਇੰ ਲੰਡਨ ਪੌਪ ਜੌਨ ਪੌਲ ਉਨੂੰ ਸਾਹਿਤ ਨਾਲ ਜੋੜ ਲੋ ਜੀ ਪੱਤਰਕਾਰ ਨਾਲ ਕਹਿੰਦਾ ਮੈਂ ਸਿਰਫ ਇੱਕ ਹੁਨਰ ਦੱਸ ਰਿਹਾ ਇੱਕ ਪੰਕਤੀ ਦਾ ਇੱਕ ਲਾਈਨ ਦਾ ਹੁਨਰ ਹੁੰਦਾ ਉਹਨੂੰ ਤੁਸੀਂ ਕਿਵੇਂ ਪੇਸ਼ ਕਰਦੇ ਹੋ ਹਨ ਸੋ ਸਾਹਿਤਕਾਰ ਜਿੰਨਾ ਜ਼ਿੰਮੇਵਾਰ ਹੋਏਗਾ ਸਮਾਜ ਉਹਨਾਂ ਸਿਹਤਮੰਦ ਹੁੰਦਾ ਜਾਏਗਾ ਸਾਹਿਤਕਾਰ ਜਿੰਨਾ ਜ਼ਿੰਮੇਵਾਰੀ ਦੇ ਨਾਲ ਆਪਣੀਆਂ ਜ਼ਿੰਮੇਵਾਰੀਆਂ ਦੀ ਪੂਰਤੀ ਕਰਦਾ ਜਾਏਗਾ ਸਮਾਜ ਉਹਨਾਂ ਸਿਹਤਮੰਦ ਹੁੰਦਾ ਜਾਏਗਾ ਬੜੀਆਂ 13 ਤੋਪਾਂ ਤਲਵਾਰਾਂ ਟੈਂਕਾਂ ਨੇ ਨੇਸਿਆਂ ਭਾਲਿਆਂ ਨੇ ਸੁਸਾਇਟੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹਰ ਵਾਰ ਜੇ ਕਿਸੇ ਨੇ ਥੰਮਿਆ ਤੇ ਕਲਮ ਨੇ ਥੰਮਿਆ ਸਮਾਜ ਨੂੰ ਕਲਮ ਜਿਹੜੀ ਹੈ ਫੇਰ ਜਿਉਂਦਾ ਕਰ ਦਿੰਦੀ ਹੈ ਕਲਮ ਜਿਹੜੀ ਹੈ ਫੇਰ ਦੁਬਾਰਾ ਅੰਕੁਰਿਤ ਕਰ ਦਿੰਦੀ ਹੈ ਫੇਰ ਪੁੰਗਰ ਪੈਂਦੇ ਆ ਕਲਮ ਕੋਈ ਇੱਕ ਗੱਲ ਐ ਸੀ ਕਹਿੰਦੀ ਐ ਕਲਮ ਕਾਗਜ਼ ਤੇ ਉੱਤੇ ਐਸਾ ਹਲ ਆਉਂਦੀ ਆ ਉਹਦੇ ਚੋਂ ਇਨਸਾਨ ਪੁੰਗਰਦੇ ਨੇ ਉਹਦੇ ਚੋਂ ਫੇਰ ਜਸਪੇ ਪੁੰਗਰਦੇ ਨੇ ਉਹਦੇ ਚੋਂ ਫੇਰ ਧਰਤੀ 몰ਦੀ ਐ ਫੇਰ ਸੰਸਾਰ ਬਣਦਾ ਫੇਰ ਲੋਕ ਖੜੇ ਹੁੰਦੇ ਨੇ ਸੋ ਇਹ ਸਾਹਿਤ ਦਾ ਅੱਡਾ ਵੱਡਾ ਯੋਗਦਾਨ ਹੈ ਸਾਡੇ ਸੰਸਾਰ ਦੇ ਵਿੱਚ ਔਰ ਇਹ ਮੈਂ ਬੇਨਤੀ ਕਰਾਂਗਾ ਕਿ ਪੀੜੀਦਰ ਪੀੜੀ ਇਹ ਚੀਜ਼ਾਂ ਚਲਣੀਆਂ ਚਾਹੀਦੀਆਂ ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਦੇਖੋ ਆਪਾਂ ਸਰਦਾਰ ਤੇਰਾ ਸਿੰਘ ਚੰਦ ਹੁਣਾਂ ਨੂੰ ਉਹਨਾਂ ਦੇ ਵਫਾਤ ਪਾਜਨ ਤੋਂ ਕਿੰਨੇ ਸਾਲਾਂ ਬਾਅਦ ਵੀ ਯਾਦ ਕਰ ਲਿਆ ਨੌਂ ਜੁਲਾਈ ਦੇ ਖਿਆਲ ਨਾਲ ਵਫਾਤ ਪਾਗੇ ਸਨ ਹਨਾ ਜੀ ਚੰਦ ਸਰ 9 ਜੁਲਾਈ 9 ਨੋ 3 ਕੁਇਲਾ ਕਿ ਦੀ ਸੋਣੀ ਜੁਨੀ ਸੀ 9 ਨਵੰਬਰ 9 ਜਿੱਥੇ ਮਰਜੀ ਚੱਲੇ ਜਾ ਨਵੰਬਰ 9 ਹੀ ਰਹਿਣਾ ਉਹਨਾਂ ਨੂੰ ਅਜ ਵੀ ਨੋ ਨਾ ਉਹ ਹੀ ਗੱਲ ਨਹੀਂ ਹਮੇਸ਼ਾ ਇਹਨਾਂ ਦਾ ਜੀ ਵੀ ਨੋ ਤਾਂ ਹੀ ਅੱਜ ਯਾਦ ਕਰ ਰਹੇ ਜੀ ਇਹਨਾਂ ਨੂੰ ਨੌਂ ਵਾਰ ਨੌਂ ਹੀ ਰਹਿਣਗੇ ਉਹ ਕਿਉਂਕਿ ਉਹ ਇਕੱਲੇ ਨਹੀਂ ਗਏ ਬੜੇ ਧੀਆ ਪੁੱਤ ਛੱਡ ਕੇ ਗਏ ਨੇ ਵਗਰ ਆਪਣੇ ਸੋ ਇੱਕ ਪਿਓ ਚਾਰ ਨਲਾਇਕ ਬੱਚੇ ਆਪਣੇ ਜੰਮ ਕੇ ਛੱਡ ਜਾਵੇ ਉਹਦਾ ਧਰਤੀ ਨੂੰ ਕੋਈ ਯੋਗਦਾਨ ਨਹੀਂ ਹੁੰਦਾ ਚਾਹੇ 8 ਜੰਮ ਜਾਵੇ ਚਾਹੇ 10 ਜੰਮ ਜਾਵੇ ਪਰ ਜਿਹੜਾ ਇੱਕ ਪਿਓ ਆਪਣੇ ਇਦਾਂ ਦੇ ਬੱਚੇ ਪੈਦਾ ਕਰਕੇ ਜਾਵੇ ਜਿਹੜੇ ਉਹਦੀ ਧਰਤੀ ਨੂੰ ਉਹਦੀ ਸ਼ਖਸੀਅਤ ਨੂੰ ਉਹਦੀ ਤਸਵੀਰ ਨੂੰ ਪਿਆਰ ਕਰਦੇ ਨੇ ਉਹ ਅਸਲ ਪਿਓ ਹੁੰਦਾ ਬੱਚਿਆਂ 'ਚ ਇੱਕ ਲਫ਼ਜ਼ ਮੈਂ ਬਹੁਤ ਪੁਰਾਣਾ ਕਿਤੋਂ ਸੁਣਿਆ ਮੈਨੂੰ ਲੱਗਦਾ ਅੱਜ ਮੈਨੂੰ ਯਾਦ ਆ ਗਿਆ ਕਿ ਜ਼ਰੂਰੀ ਨਹੀਂ ਤੁਹਾਡੇ ਧੀ ਪੁੱਤ ਜਿਹੜੇ ਨੇ ਉਹ ਬਿੰਦੀ ਹੋਣ ਨਾਦੀ ਵੀ ਹੋਣ ਤਾਂ ਪਰ ਉਹ ਸਲੱਗ ਹੋਣ ਤੁਹਾਡੇ ਗੋਦ ਲੈ ਬੱਚੇ ਵੀ ਹੋਣ ਤੇ ਸਲੱਗ ਹੋਣ ਤਾਂ ਤੁਹਾਡੇ ਆਪਣੇ ਨਾਲੋਂ ਵੱਧ ਕੰਮ ਕਰਦੇ ਨੇ ਸੋ ਸਰਦਾਰ 13 ਸੇ ਚੱਲ ਹੋਣਾਂ ਨੇ ਅੱਜ ਜੋ ਕਮਾਇਆ ਉਹ ਸਾਹਮਣੇ ਆ ਉਹ ਸਾਹਮਣੇ ਬੈਠਾ ਹਾਲ ਦੇ ਵਿੱਚ ਵਰਨਾ ਸੱਚ ਜਾਣਿਓ 2 ਸਾਲ ਬਾਅਦ 3 ਸਾਲ ਬਾਅਦ ਸੱਕਾ ਵੀ ਉਹ ਵੀ ਭੁੱਲ ਜਾਂਦਾ ਕਈ ਦਾ ਚੱਲ ਕੋਈ ਨਹੀਂ ਪਾਠੀ ਨੂੰ ਪੈਸੇ ਦੇ ਦੋ ਆਪੇ ਭੋਗਵਾ ਦੇਗਾ ਤਕਰੀ ਜਾਂਦਾ ਜਾਂ ਜਿਹੜਾ ਨਾ ਸਲਾਨਾ ਹੁੰਦਾ ਤੇ ਗੰਡ-ਬੰਡ ਤੇ ਪੈਸੇ ਹੀ ਦੇ ਦਿੰਦੇ ਐ ਇਹ ਭੋਗਵਾ ਦੇ ਹਰਦਾਸ ਕਰਦੇ ਹੋ ਸਰਦਾਰ ਬਿੱਕਰ ਸਿੰਘ ਦੇ ਨਾਂ ਦੀ ਵੀ ਕਿਸੇ ਕੋ ਤੋਂ ਵੇਖਣ ਦੇ ਹੁੰਦਾ ਵੀ ਇਹਨਾਂ ਪਿੱਛੇ ਮੈਂ ਕਿੱਕਰ ਸ਼ਾਨ ਛੱਡੇ ਇਹਨਾਂ ਦੀਆਂ ਦਾਤ ਨਾਲ ਲੱਭਦੇ ਨੇ ਤੇ ਸਰਦਾਰ ਬਿੱਕਰ ਸਿੰਘ 3 ਸਾਲ ਬਾਅਦ ਕੱਲਾ ਭਾਈ ਕੋ ਆਪ ਭੋਗ ਕਾਉਂਦੇ ਆ ਤੇਰਾ ਸਿੰਘ ਚੰਨ ਦਾ ਚੰਨ ਕਹਦੇ ਤਾਂ ਬ੍ਰਹਿਮੰਡ ਹੋ ਗਿਆ ਤੇਰਾ ਸਿੰਘ ਬ੍ਰਹਿਮੰਡ ਹੋ ਗਿਆ ਜੀ ਸੋ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਹਿਤ ਨਾਲ ਮੇਰਾ ਵੀ ਜੁੜਾਵ ਹੈ ਮੈਨੂੰ ਪਿਆਰ ਪਿਆਰਾ ਲੱਗਦਾ ਹਾਲਾਂਕਿ ਮੇਰੀ ਹਸਤੀ ਨੇ ਮੈਂ ਬੜਾ ਡਰ ਕੇ ਸ਼ੁਰੂ ਕੀਤਾ ਤੁਸੀਂ ਅਹਿਸਾਸ ਕਿ ਮੇਰਾ ਹੌਸਲਾ ਵਧਾਤਾ ਕਿਉਂਕਿ ਇਨਸਾਨਾਂ ਆਮ ਇਨਸਾਨਾਂ ਚ ਬੋਲਣਾ ਬੜਾ ਔਖਾ ਹੁੰਦਾ ਹੈ ਵਿਦਵਾਨਾਂ ਚ ਬੋਲਣਾ ਬੜਾ ਹੀ ਜ਼ਿਆਦਾ ਔਖਾ ਹੁੰਦਾ ਹੈ ਮਤਲਬ ਸੌਖਾ ਕੰਮ ਤਾਂ ਸਾਡੇ ਲਈ ਹੈ ਵੀ ਜਦੋਂ ਆਡੀਅੰਸ ਮਿੱਠੀ ਚੋ ਮਰਜ਼ੀ ਬੋਲ ਕੇ ਆਜੋ ਵਿਦਵਾਨਾਂ ਨੂੰ ਜਿਹਨੂੰ ਕੀ ਪੰਜਾਬੀ ਦਾ ਨਫਜ਼ ਸਾਡੇ ਘਰ ਦੇ ਵਰਦ ਦੇਣ ਦੇ ਇੱਕ ਬੜਾ ਵਧੀਆ ਨਫਜ਼ ਹੁੰਦਾ ਪੰਜਾਬੀ ਦਾ ਨਹੀਂ ਨਹੀਂ ਚਾਂਸੇ ਜੇ ਲੈਣਾ ਬੜਾ ਔਖਾ ਹੁੰਦਾ ਸਾਈਡ ਤੇ ਵੀ ਦਰਨਾਂ ਨੂੰ ਚਾਂਸੇ ਜੇ ਲੈਣਾ ਵੀ ਨਹੀਂ ਠੀਕ ਬੋਲ ਰਿਹਾ ਬਾਅਦ ਚ ਸੋਚਣ ਜਾ ਕੇ ਵੀ ਕੱਲ ਤੇ ਕੋਈ ਡੀ ਹੈਂਗੀ ਸੀ ਹੈ ਨਾ ਇਹ ਬੜਾ ਔਖਾ ਹੁੰਦਾ ਜੀ ਉਲਝੀਆਂ ਦੇ ਨਾਲ ਗੱਲ ਕਰਨੀ ਕਿਉਂਕਿ ਉਲਝੀਆਂ ਦੇ ਨਾਲ ਗੱਲ ਕਰਨੀ ਬੜੀ ਸੌਖੀ ਹੁੰਦੀ ਆ ਆਪ ਹੀ ਉਲਝੇ ਹੁੰਦੇ ਆ ਉਲਝੀਆਂ ਨਾਲ ਗੱਲ ਕਰਨੀ ਬੜੀ ਔਖੀ ਹੁੰਦੀ ਹੈ ਉਹਨਾਂ ਦਾ ਸਭ ਕੁਝ ਦੁਨੀਆ ਦਾ ਦੇਖਿਆ ਛਾਣਿਆ ਪੁਣਿਆ ਹੁੰਦਾ ਉਹਨਾਂ ਨਾਲ ਗੱਲ ਕਰਨੀ ਔਖੀ ਹੁੰਦੀ ਹੈ ਸੋ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਮੈਨੂੰ ਸਾਹਿਬ ਦੇ ਨਾਲ ਮੇਰੇ ਪਿਓ ਨੇ ਜੋੜਿਆ ਮੇਰੇ ਭਰਾਵਡੇ ਨੇ ਜੋੜਿਆ ਸੋ ਇਹ ਮੈਂ ਤਾਂ ਗੱਲ ਦੱਸ ਰਿਹਾ ਕਿ ਪਿਰਤ ਤੋੜੇ ਉਹਨਾਂ ਨਾਲਾਂ ਜੋੜੇ ਉਹਨਿਆਣੇ ਹਨ ਕਿਉਂਕਿ ਮੇਰੇ ਡੈਡੀ ਅਰਗਬਤੀ ਧੂਫ ਦਾ ਕੰਮ ਕਰਦੇ ਹੁੰਦੇ ਸੀ ਸਪਲਾਈ ਦਾ ਕੰਮ ਸੀ ਅਸੀਂ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਡੈਡੀ ਨਾਲ ਬੈਠ ਕੇ ਧੂਫ ਬਣਾ ਕੇ ਚਾਈਦੀ ਹੁੰਦੀ ਸੀ ਉਹ ਪੈਕਟ ਪੈਕਟ ਜੇ ਬਣਾ ਕੇ ਡੈਡੀ ਨੂੰ ਬਣਾ ਕੇ ਸਵੇਰੇ ਸਵੇਰੇ ਜਾਣ ਤੋਂ ਪਹਿਲਾਂ 20 ਪੈਸੇ 25 ਪੈਸੇ ਮੈਂ ਵੱਟ ਕੇ ਜਾਂਦਾ ਹੁੰਦਾ ਮੈਂ ਨਹੀਂ ਵੱਡਾ ਭਰਾ ਵੀ ਛੋਟਾ ਵੀ ਤੇ ਉਹ ਅਸੀਂ ਮੈਂ ਗੱਲ ਤਾਂ ਦੱਸ ਰਿਹਾ ਤੁਹਾਨੂੰ ਕਿ ਜਦੋਂ ਡੈਡੀ ਨੇ ਸਵੇਰੇ ਅਸੀਂ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਘੰਟਾ ਲਾ ਦਿੰਦੇ ਹੁੰਦੇ ਸਾਂ ਉਹ ਧੂਫ ਨੂੰ ਪੈਕ ਕਰਨ ਲਈ ਰੈਪਰ ਚ ਰੱਦੀ ਚਾਹੀਦੀ ਹੁੰਦੀ ਸੀ ਉਹਦੇ ਵਿੱਚ ਉੱਤੇ ਫਿਰ ਲੇਬਲ ਲੱਗਦਾ ਹੁੰਦਾ ਸੀ ਉਹ ਜਿਹੜੀ ਰੱਦੀ ਹੈ ਨਾ ਮੇਰੇ ਡੈਡੀ ਲੈ ਕੇ ਆਉਂਦੇ ਹੁੰਦੇ ਸੀ ਜਦੋਂ ਬਾਜ਼ਾਰੋਂ ਉਹ ਜੇ ਉਦੋਂ 사ਸੀ ਘਰਾਂ ਜੀ ਜੀ ਆਏ ਨੂੰ ਜਿਸ ਤਬਾ ਦੇ ਵੀ ਇੱਕ ਬਹੁਤ ਕਮਾਲ ਦੀ ਮਹਿਫਿਲ ਤੁਸੀਂ ਦੇਖਣੀ ਸੁਣਨੀ ਹੈ ਸੋ ਮੈਂ ਦੱਸ ਰਿਹਾ ਕਿ ਉਹ ਰੱਦੀ ਜਿਹੜੀ ਬਾਜ਼ਾਰੋਂ ਡੈਡੀ ਲੈ ਕੇ ਆਉਂਦੇ ਨੇ ਜੀ ਉਦੋਂ 2.5 ਰੁਪਏ ਕਿਲੋ ਮਿਲਦੀ ਹੁੰਦੀ ਸੀ ਡੈਡੀ 3.5 ਰੁਪਏ ਕਿਲੋ ਵਾਲੀ ਲੈ ਆਉਂਦੇ ਹੁੰਦੇ ਸੀ 1 ਰੁਪਿਆ ਵੱਧ ਵਾਲੀ ਕਿਉਂਕਿ ਉਹ ਮਿਲਦਾ ਹੁੰਦਾ ਸੀ ਸੋਵੀਅਤ ਸੰਗ ਰਸਾਲਾ ਪਤਾ ਕਿਤੇ ਸੋਨੇ ਪੇਪਰ 'ਚ ਛਪਦਾ ਹੁੰਦਾ ਸੀ ਉਹ ਉਸਾ ਦੇਖਣਾ 8 10 10 ਸਾਲੇ 12 12 ਉਹ ਆ ਜਾਣੇ ਸੋ ਵੀਰ ਸੰਗ ਦੇ ਪਹਿਲੋਂ ਅਸੀਂ ਸਾਰੇ ਟੱਬਰ ਨੇ ਪੜ ਲੈਨੇ ਬਾਜ ਧੂੜ ਝਾੜ ਦੇਣਾ ਉਹਦੇ ਨਾਲ ਕੀ ਹੁੰਦਾ ਮਈ ਵਾਲਾ ਅੰਕ ਗਸਤੇ ਚ ਪੜ ਲਿਆ ਤਾਂ ਸਾਹਿਬ ਥੋੜਾ ਲਿਸਾ ਹੋ ਗਿਆ ਸੀ ਉਹਦਾ ਸਾਹਿਤਿਓ ਖੜਾਈ ਸੀ ਨਾ ਉੱਥੇ ਸੋ ਇਹ ਸਾਡੇ ਡੈਡੀ ਨੇ ਸ਼ੌਂਕ ਪਾਇਆ ਸਾਨੂੰ ਸਾਡੇ ਘਰ ਆਟਾ ਭਾਵੇਂ ਕਿਸੇ ਲੇਟ ਆ ਜਾਂਦਾ ਵੀ ਨਾਗਮਣੀ ਟਾਈਮ ਸਰ ਆ ਜਾਂਦੀ ਹੁੰਦੀ ਸੀ ਮੈਂ ਉਹ ਮੈਨੂੰ ਯਾਦ ਹੈ 6ਵੀਂ ਜੀ ਪੜ੍ਹ ਲਿਆ ਸੀ ਨਾਗਮਣੀ ਦੇ ਬਾਹਰ ਲਿਖਿਆ ਅਮਰੋਦ ਸਾਹਿਬ ਨੇ ਪੈਰਾਂ ਦੀ ਉੱਤੇ ਫੋਟੋ ਬਣਾਈ ਸੀ ਤੇ ਥੱਲੇ ਦੋ ਪੰਕਤੀਆਂ ਸੀ ਅਮਰਤਾ ਪ੍ਰੀਤਮ ਉਹਨਾਂ ਦੀਆਂ ਕਿ ਪੈਰਾਂ ਦੀ ਅਸਾਂ ਨਿਆਜ਼ ਚੜਾਈ ਰਾਹਾਂ ਦੀ ਦਰਗਾਹ ਉੱਥੋਂ ਸਫ਼ਰ ਕਰਨਾ ਸਿੱਖਿਆ ਜਦੋਂ ਮਤਲਬ ਸਮਝ ਆਇਆ ਕਿ ਇਸ ਗੱਲ ਦਾ ਮਤਲਬ ਕਿੰਨਾ ਡੂੰਘਾ ਫਿਰ ਸਫ਼ਰ ਦਾ ਇੰਨਾ ਚਾਹ ਜਿਹੜੇ ਅੱਜ ਤੱਕ ਸਫ਼ਰ ਕਰ ਰਹੇ ਆ ਅੱਜ ਤੱਕ ਰਾਹਾਂ ਦੀ ਦਰਗਾਹ ਤੇ ਪੈਰਾਂ ਦੀ ਨਿਆਜ਼ ਚੜਾ ਰਹੇ ਆ ਸੋ ਇਹ ਗੱਲ ਮੇਰੇ ਤੱਕ ਰਹਿ ਜਾਂਦੀ ਮੈਨੂੰ ਤਾਂ ਵੀ ਖੁਸ਼ੀ ਨਹੀਂ ਸੀ ਹੋਣੀ ਵੀ ਯਾਰ ਇਹ ਤਾਂ ਸਾਡੇ ਤੇ ਜਾ ਕੇ ਗੱਲ ਮੁੱਕ ਗਈ ਕਿਉਂਕਿ ਮੈਨੂੰ ਮੇਰੇ ਪਿਓ ਨੇ ਮੇਰੇ ਭਰਾ ਨੇ ਚिटਕ ਲਈ ਮੈਨੂੰ ਇਹ ਵੀ ਯਾਦ ਹੈ ਕਿ ਮੈਂ ਮੇਰਾ ਭਰਾ ਦਸਵੀਂ ਚ ਪੜ੍ਹਦਾ ਹੁੰਦਾ ਸੀ ਮੈਂ ਛੇਵੀਂ ਚ ਉਹਨੇ ਇੱਕ ਕਾਲੇ ਜਿਹੇ ਰੰਗ ਦੀ ਪਰਸਨਲ ਡਾਇਰੀ ਲਈ ਹੁੰਦੀ ਸੀ ਪਰ ਉੱਤੇ ਲਿਖਿਆ ਹੁੰਦਾ ਸੀ ਕਿ ਮੇਰੀ ਪਰਸਨਲ ਡਾਇਰੀ ਹੈ ਇਸ ਨੂੰ ਪੜ੍ਹਨਾ ਮਨਾ ਹੈ ਮੈਂ ਬਸ ਉਹ ਵਾਲਾ ਪੇਜ ਨਹੀਂ ਪੜਿਆ ਬਾਕੀ ਸਾਰੀ ਪੜ ਲੀ ਹਾਏ ਹਰਮਨ ਮਜ਼ੇ ਦੀ ਗੱਲ ਹੈ ਕਿ ਦੇਖੋ ਮੈਂ 10ਵੀਂ ਚ ਪੜਦੇ ਭਰਾ ਦੀ ਡਾਇਰੀ ਚ ਚੋਰੀ ਚੋਰੀ 6ਵੀਂ ਚ ਖਲੀਲ ਜ਼ਬਰਾਨ ਪੜ੍ਹਦੇ ਸੀ ਵਾਹ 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 ਉਹ ਮੈਂ ਅੱਜ ਵੀ ਸੋਚਦਾ ਭਰਾ ਨੂੰ 10ਵੀਂ ਚ ਖਲੀਲ ਜ਼ਬਰਾਨ ਕਿੰਨੇ ਦੱਸਿਆ ਹੁਣ ਤੇ ਮੈਨੂੰ ਉਦੋਂ ਤੱਕ ਇਹ ਨਹੀਂ ਸੀ ਪਤਾ ਕਿ ਖਲੀਲ ਜ਼ਬਰਾਨ ਹੁੰਦਾ ਕੀ ਹੈ ਥੱਲੇ ਲਿਖਿਆ ਸੀ ਉਹਦੀ ਕੋਟੇਸ਼ਨ ਜੀ ਦੇਖ ਕੇ ਨਾ ਉਹਨੇ ਇੱਕ ਥੱਲੇ ਲਿਖਿਆ ਖਲੀਲ ਜ਼ਬਰਾਨ ਮੈਨੂੰ ਬੜੇ ਸਾਲਾਂ ਬਾਅਦ ਪਤਾ ਲੱਗਾ ਬੰਦਾ ਕੋਈ ਹਣਾ ਤੇ पाच ਪੜੀਦੀ ਰਵ ਸਮਝਾਈ ਜਿਹੜੀ ਗੱਲ ਮੈਂ ਪੜ੍ਹੀ ਸੀ ਇਹਨੇ ਲਿਖੀ ਸੀ ਹਣਾ ਪਰ ਦੇਖੋ ਇਹ ਇਦਾਂ ਚੇਟਕ ਲੱਗਦੀ ਐ ਇਦਾਂ ਅੰਦਰ ਚਿੰਗ ਚੁਆਤੀ ਲੱਗਦੀ ਐ ਇਦਾਂ ਚੇਤਨਾ ਜਾਗਦੀ ਐ ਸੋ ਇਹ ਘਰਾਂ ਦੇ ਵਿੱਚ ਮੈਂ ਬੇਨਤੀ ਕਰਦਾ ਹੁੰਦਾ ਹੁੰਦਾ ਕਿ ਵੀ ਸਾਰਿਆਂ ਨੂੰ ਕਿ ਘਰ ਦੇ ਵਿੱਚ ਨਾ ਅਸੀਂ ਫੁੱਲ ਬੁੱਟੇ ਵੀ ਲਾਉਣੇ ਆ ਸਾਜ਼ੋ ਸਮਾਨ ਲਾਉਣੇ ਆ ਦੀਵਾਰਾਂ ਦੇ ਉੱਤੇ ਮੂਰਤਾਂ ਖਰੀਦ ਕੇ ਲਿਆ ਕੇ ਕੋਈ ਬੜੀਆਂ ਮਹਿੰਗੀਆਂ ਮਹਿੰਗੀਆਂ ਲਾ ਦਿੰਨੇ ਆ ਕਹਿੰਦੇ ਪਾਇਆ ਪੇਂਟਿੰਗ ਮੈਂ ਯੋਗੋ ਸਲਵਾਕੀਆ ਚ ਨਹੀਂ ਸੀ ਹਨ ਬੜੇ ਤੋਂ ਇਦਾਂ ਦੇ ਗੁਨਾ ਨੂੰ ਲਾ ਦਿੰਨੇ ਆ ਔਖੇ ਔਖੇ ਜੇ ਲੋਕੀ ਕਹਿੰਨ ਵੀ ਉੱਥੇ ਤਾਂ ਅਸੀਂ ਜਾ ਨਹੀਂ ਸਕਦੇ ਇਹਦਾ ਮਤਲਬ ਸਾਨੂੰ ਨਹੀਂ ਮਿਲਦੀ ਪੇਂਟਿੰਗ ਐ ਨਾ ਲੋਕਾਂ ਨੂੰ ਪਰਮਾਉਣ ਵਾਸਤੇ ਲੋਕ ਅਸੀਂ ਉਹ ਲਾ ਦਿੰਦੇ ਮੈਂ ਹਮੇਸ਼ਾ ਕਹਿੰਦਾ ਹਾਂ ਉਹਨਾਂ ਨੂੰ ਕੁਝ ਨਾ ਕਰੋ ਬੱਚੇ ਨਹੀਂ ਪੜਦੇ ਨਾ ਪੜਨ ਕੋਈ ਗੱਲ ਨਹੀਂ ਉਹਨਾਂ ਤੇ ਲਾ ਕੇ ਕਿਤਾਬਾਂ ਖਿਲਾਰ ਦਿਓ ਛੁੱਟ ਦੋ ਕਿਸੇ ਟੇਬਲ ਤੇ ਪਈ ਹੋਏਗੀ ਕਿਸੇ ਬੈੱਡ ਦੇ ਸਰਾਣੇ ਰੱਖ ਦੋ ਕਿਤੇ ਆਉਂਦਾ ਜਾਂਦਾ ਕਿਤੇ ਨਾ ਕਿਤੇ ਉਹਦੇ ਹੱਥ ਲੱਗ ਜਣੀ ਆ ਉਹਨੇ ਜਿੱਦਣ ਪਹਿਲਾ ਵਰਕਾ ਪੜ ਲਿਆ ਉਹ ਦੂਜਾ ਪੜਨ ਨੂੰ ਜੀ ਕਰ ਪੈਣਾ ਸੋ ਮੈਂ ਹਮੇਸ਼ਾ ਕਹਿੰਦਾ ਹਾਂ ਉਹਨਾਂ ਕਿ ਘਰ ਚ ਇੱਕ ਲਾਇਬ੍ਰੇਰੀ ਰੱਖੋ ਮੈਂ ਉਹ ਮੈਨੂੰ ਚਲੋ ਮਾਲਕ ਨੇ ਹੁਣ ਪਿੱਛੇ ਕਰ ਦਿੱਤਾ ਤਾਂ ਮੈਂ ਪਹਿਲੀ ਥਾਂ ਬਣਾਈ ਲਾਇਬ੍ਰੇਰੀ ਦੀ ਮੈਨੂੰ ਮaaf ਕਰਨਾ ਕਹੀ ਕਹਿੰਦੇ ਬਾਬਾ ਜੀ ਦਾ ਕਮਰਾ ਕਿੱਥੇ ਹੈ ਮੈਂ ਕਿਹਾ ਹੈ ਨਹੀਂ ਕਹਿੰਦੇ ਕਿਉਂ ਨਹੀਂ ਮੈਂ ਕਿਹਾ ਹੈ ਨਹੀਂ ਕਹਿੰਦੇ ਕਿਉਂ ਨਹੀਂ ਹੈਗਾ ਮੈਂ ਕਿਹਾ ਜਦੋਂ ਅਸੀਂ ਘਰ ਬਣਾਉਨੇ ਆ ਨਾ ਅਸੀਂ ਪਹਿਲਾਂ ਮੈਂ ਬਾਹਰ ਫੜ ਕੇ ਲੈ ਕੇ ਜਾਂਦਾ ਦੀਪਕ ਜੀ ਆਇਆ ਕਰਦੀ ਬੋ ਜੀ ਇਹ ਬੇਟੀ ਦਾ ਕਮਰਾ ਹੈ ਇਹ ਮੇਰੀ ਬੇਟੀ ਦਾ ਅਜ਼ ਅਵ ਸੈਡ ਐਜ਼ ਯੂਰ ਗੈਸਟਰੂ ਰੂਮ ਐਦਰ ਬਾਜੀ ਮੇਰੀ ਆਪਣੀ ਬੈਠਕ ਹੈ ਥੱਲੇ ਐਦਰ ਬਾਜੀ ਮੈਂ ਆਪਣਾ ਕ੍ਰੀਏਟਿਵ ਰੂਮ ਬਣਾਇਆ ਹੋਇਆ ਜਿਹੜਾ ਘਰ ਚ ਸਭ ਤੋਂ ਇੱਕ ਘੁਰਨਾ ਜਿਹਾ ਬਚਿਆ ਹੁੰਦਾ ਨਾ ਚਾਰ ਪਾਈ ਜਾਂਦਾ ਇਹ ਬਾਬਾ ਜੀ ਦਾ ਹੁੰਦਾ ਮੈਂ ਕਿਹਾ ਜੇ ਮੇਰੇ ਚ ਔਕਾਤ ਹੋ ਗਿਆ ਨਾ ਮੈਂ ਆਪਣੇ ਮਾਸਟਰ ਬੈਡਰੂਮ ਬਣਾਏ ਬਾਬਾ ਜੀ ਦਾ ਕਮਰਾ ਮੈਂ ਛੋਟੇ ਚ ਸੌਂ ਜਾਣਾ ਸੋ ਸਾਡੇ ਅੰਦਰ ਉਹ ਜਜ਼ਬੇ ਨਹੀਂ ਕਦੇ ਆਉਂਦੇ ਮੈਂ ਕਿਹਾ ਜੇ ਘਰ ਦੇ ਵਿੱਚ ਥੋੜੀ ਜੀ ਥਾਂ ਵੀ ਬਜੀ ਹੈ ਨਾ ਉਹ ਐਵੇਂ ਛੇਹੀਆਂ ਮਾਰਨ ਨਾਲ ਉਹ ਕਿਤਾਬਾਂ ਨੂੰ ਦੇ ਦਿਓ ਉਹ ਵੀ ਗੁਰੂ ਦੀ ਰਚਨਾ ਹੀ ਹੈ ਬਾਬਾ ਹੀ ਤੁਹਾਡੇ ਘਰ ਆ ਗਿਆ ਤੇ ਚੰਗਣਾ ਸਾਹਿਬ ਤੁਹਾਡੇ ਘਰ ਆ ਗਿਆ ਉਹ ਹੈ ਬਾਬੇ ਦਾ ਕਮਰਾ ਵਿਚਾਰ ਬਾਬੇ ਦਾ ਕਮਰਾ ਸੋ ਮੈਂ ਸਾਰੇ ਕਮਰੇ ਨਹੀਂ ਦੇ ਸਕਦੇ ਕਈ ਇੱਕ ਕਮਰੇ ਦੇ ਘਰ ਚ ਵੀ ਦਿੰਦੇ ਨੇ ਮੇਰੇ ਰਿਸ਼ਤੇਦਾਰ ਵੀ ਦਿੰਦੇ ਨੇ ਮੈਂ ਕਹਿੰਦਾ ਇੱਕ ਅਲਮਾਰੀ ਦੇ ਇੱਕ ਤੁਹਾਡੇ ਘਰ ਜਿਹੜੀ ਛੋਟੀ ਅਲਮਾਰੀ ਉਹਦਾ ਇੱਕ ਖਾਨਾ ਦੇ ਦੋ ਔਰ ਜਿਹਦੇ ਘਰ ਅਲਮਾਰੀ ਹੈ ਨਹੀਂ ਉਹ ਗੀਠੀ ਦੇ ਉੱਤੇ ਇੱਕ ਕੋਨਾ ਦੇ ਦੋ 6 ਕਿਤਾਬਾਂ ਪਈਆਂ ਹੋਣ ਲਿਟਰੇਚਰ ਹੋਏ ਕਾਜੇ ਅਦਬ ਰਏਗਾ ਕਾਜੇ ਅਦਰ ਰਹੇਗਾ ਅਦਰ ਤੁਹਾਡੇ ਨਾਲ ਨਾਲ ਚੱਲੇਗਾ ਅਦਰ ਬਹੁਤ ਕੁਝ ਸਿਖਾਏਗਾ ਬੱਚੇ ਮੇਰਾ ਬੇਟਾ ਜਵਾਨ ਹੈ ਉਹ ਬੜੇ 2 ਸਾਲ ਤੋਂ ਮੇਰੇ ਖਿਹੜੇ ਪਿਆ ਹੈ ਅਸੀਂ ਪਾਪਾ ਤੁਸੀਂ ਸਾਰੇ ਪਾਸੇ ਆਪਕੋ ਹੁੰਦੇ ਰਹੇ ਨੇ ਪਾਕਿਸਤਾਨ ਕਦਰ ਜਾਣਾ ਹੈ ਮੈਂ ਜਾਵਾਂਗੇ ਬੇਟਾ ਕਹਿੰਦਾ ਲਾਹੌਰ ਜਾ ਕੇ ਆਣਾ ਮਤਲਬ ਹਰ ਵਾਰੀ ਉਹ ਕਹਿੰਦਾ ਜਾਵਾਂਗੇ ਤੇ ਮੈਂ ਹੁਣ ਮੇਰੇ ਨਾਲ ਲੜ ਪੈਂਦਾ ਸੀ ਤੁਸੀਂ ਰੋਜ਼ ਕਹਿੰਦੇ ਚਾਹੁੰਦੇ ਹੈ ਨਹੀਂ ਆਪਾਂ ਆ ਪਿੱਛੇ ਜਦੋਂ ਜੰਗ ਲੱਗ ਗਈ ਮਾਹੌਲ ਖਰਾਬ ਹੋ ਗਿਆ ਮੈਂ ਕਿਹਾ ਬੇਟਾ ਉਹ ਮਾਹੌਲ ਖਰਾਬ ਹੋ ਗਿਆ ਸੌਰੀ ਮੈਂ ਕਿਹਾ ਤਾਂ ਵੀਜ਼ੇ ਬੰਦ ਹੋ ਗਏ ਦੋਵਾਂ ਪਾਸੇ ਦੇ ਜਦੋਂ ਖੁੱਲ ਜਾਣਗੇ ਨਾ ਲੈ ਮੈਂ ਕਿਹਾ ਪਹਿਲਾਂ ਕੰਮ ਇਹੀ ਕਰਨਾ ਫਿਰ ਲਾਹੌਰ ਜਾ ਕੇ ਆਵਾਂ ਕਿ ਤੈਨੂੰ ਮੈਂ ਉੱਥੇ ਲੈ ਕੇ ਜਾਵਾਂਗਾ ਕਹਿੰਦਾ ਹੁਣ ਨਹੀਂ ਜਾਣਾ ਮੈਂ ਕਿਹਾ ਕਿਉਂ ਮੈਂ ਕਿਹਾ ਮਨ ਨੂੰ ਸ਼ਾਇਦ ਮੇਰਾ ਮਾਈਂਡ ਕਰ ਗਿਆ ਕਹਿੰਦਾ ਨਹੀਂ ਬਾਪਾ ਜਾਣਾ ਨਹੀਂ ਮੈਂ ਕਿਉਂ ਕਹਿੰਦਾ ਤਜਮਮੁਲ ਖਲੀਨ ਸਾਹਿਬ ਨੂੰ ਮਿਲਣਾ ਸੀ ਉਹੀ ਚਲੇ ਗਏ ਕਹਿੰਦਾ ਮੈਨੂੰ ਲੱਗਾ ਮੈਂ جنگ ਜਿੱਤ ਲਈ ਹਨਾ ਜੇ ਮੇਰਾ ਬੱਚਾ ਤਜਮਮੁਲ ਖਲੀਨ ਸਾਹਿਬ ਨੂੰ ਮਿਲਣਾ ਚਾਹ ਰਿਹਾ ਹੈ ਮੈਂ ਕਿਦ ਤੂੰ ਪੜਦਾ ਹੁੰਦਾ ਉਹਨਾਂ ਨੂੰ ਕਹਿੰਦਾ ਉਹ ਜਿਹੜੀ ਗੱਲ ਸ਼ੁਰੂ ਮੈਂ ਕਰ ਦਵਾ ਤਜਮਲ ਕਲੀਨ ਸਾਹਿਬ ਦੀ ਪੂਰੀ ਉਹ ਕਰ ਦਿੰਦਾ ਇੱਕ ਦਿਨ ਮੈਨੂੰ ਕਿਹਾ ਵੀ ਲਿਟਰੇਚਰ ਬੇਟਾ ਸਿਰਫ ਇਹੀ ਨਹੀਂ ਦਾ ਆਪਣਾ ਹੋਰ ਵੀ ਪੜਨੇ ਚਾਹੀਦੇ ਜੇ ਤੂੰ ਪੜਨਾ ਤੇ ਹੁਣ ਤਾਂ ਮਜ਼ਾ ਆਉਂਦਾ ਜੇ ਤੁਸੀਂ ਕਿਤਾਬਾਂ ਐਕਸਚੇਂਜ ਕਰਦੇ ਆ ਪੁੱਛਦਾ ਪਾਪਾ ਪੜ੍ਹ ਲਈ ਤੁਸੀਂ ਮੈਂ ਹਾਂ ਜੀ ਕਹਿੰਦਾ ਮੈਂ ਉਹ ਫਿਲ ਪਰ ਉਹਨੂੰ ਪੜ੍ਹ ਲਈ ਮੈਂ ਤੁਹਾਨੂੰ ਉਹ ਦੇ ਜਨਾ ਮੈਨੂੰ ਆਹ ਦੇ ਦਿਓ ਤੁਸੀਂ ਸੋ ਮਜ਼ਾ ਆਉਂਦਾ ਉਹ ਕਿਤਾਬ ਮੈਂ ਕਿਹਾ ਪਿਉਂਦ ਕਿਤੋਂ ਲਿਆਉਂਦੀ ਸੀ ਕਹਿੰਦਾ ਵੱਡੇ ਡੈਡੀ ਕੋਲ ਆਪਣੇ ਦਾਦੇ ਕੋਲੋਂ ਦਿੱਲੀੋਂ ਲੈ ਕੇ ਆਇਆ ਸੀ ਸੋ ਇਹ ਜਦ ਤੱਕ ਤੁਸੀਂ ਕੜੀ ਨਹੀਂ ਜੋੜਦੇ ਨਾ ਉਦੋਂ ਤੱਕ ਅਸੀਂ ਸਮਾਜ ਦਾ ਪਲਾਣੀ ਕਰ ਸਕਦੇ ਸਮਾਜ ਤੇ ਦੁਸ਼ਮਣ ਤੇ ਬਹੁਤ ਨੇ ਦੁਸ਼ਮਣਾਂ ਦਾ ਕੋਈ ਫੰਕਸ਼ਨ ਹੁੰਦਾ ਤੇ ਅੱਜ ਗਰਾਊਂਡ ਭਰੀ ਹੋਣੀ ਸੀ 20-20 ਹਜ਼ਾਰ ਨਾਲ ਨਰੇ ਲੱਗਦੇ ਹੋਣੇ ਸੀ ਭਲੇ ਤਾਂ ਇੰਨੇ ਕੀ ਬਹੁਤ ਹੁੰਦੇ ਨੇ ਕਿਉਂਕਿ ਬੀਜ ਇੰਨੇ ਕੁ ਹੁੰਦੇ ਨਾ ਫਸਲ ਪੂਰੀ ਉਗਦੀ ਹੈ ਮੈਂ ਨੂੰ ਕਹਿੰ ਮੈਂ ਹੋਰ ਵੀ ਪੜਿਆ ਕਰ ਮੈਂ ਨੂੰ ਦੋ ਤਿੰਨ ਸ਼ੇਅਰ ਸੁਣਾਏ ਹੋਰ ਇਧਰੋਂ ਉਧਰੋਂ मैं क्या जी एक मैं सुनिया फैमी पता ही साहब बहुत अच्छा मैं क्या दो ही लाइन लाइना लिखते हैं कमाल दिया लिखते ने के काश वो मुझे कभी रास्ते में मिल जाए मुझे उसको नजरअंदाज करना है मैं आ आनाई क्या मैं तो बढ़िया वादिया सुनावा उन्होंने मैं क्या दस ਕਹਿੰਦਾ ਵੀ ਫੈਮੀ ਸਾਹਿਬ ਦੀ ਹੈ ਮੈਂ ਕਿਹਾ ਕੀ ਮੈਨੂੰ ਇੰਨਾ ਆਨੰਦ ਆਇਆ ਜ਼ਿੰਦਗੀ ਚ ਪਹਿਲੀ ਵਾਰ ਕੋਈ ਗੱਲ ਸੁਣੀ ਉਹ ਵੀ ਆਪਣੇ ਪੁੱਤ ਦੇ ਮੂੰਹੋਂ ਸੁਣੀ ਉਹ ਵੀ ਡਬਲ ਨਸ਼ਾ ਹੀ ਹੋ ਜਾਂਦਾ ਉਸ ਗੱਲ ਦਾ ਕਹਿੰਦਾ ਗੁਬਾਰੇ ਜਦ ਫੂਲ ਜਾਂਦੇ ਹਨ ਗੁਬਾਰੇ ਜਦ ਫੂਲ ਜਾਂਦੇ ਹਨ ਉਹ ਪਹਿਲੇ ਕੀ تھے ਫੂਲ ਜਾਂਦੇ ਇਹ ਅਸਾਂ ਕਿਦਾਂ ਨਸ਼ਾ ਸ਼ਾਮ ਨੂੰ ਨਿਆਣਿਆਂ ਨਾਲ ਬਹਿ ਕੇ ਪੈਗ ਲਾਉਣ ਨਾ ਚੰਗਾ ਨਹੀਂ ਨਸ਼ੇ ਆ ਸਾਹਿਤ ਤੇ ਪੈਗ ਲਾਇਏ ਜਾਂਦੇ ਬੱਚਿਆਂ ਦੇ ਨਾਲ ਬਹਿ ਕੇ ਹਨਾ ਸੋ ਮੈਨੂੰ ਪਤਾ ਬੜਾ ਔਖਾ ਕੰਮ ਐ ਕਈ ਸੁਣ ਕੇ ਕਹਿਣਗੇ ਨਿਆਣੇ ਕਿੱਥੇ ਜੀ ਉਹ ਨਹੀਂ ਸਾਹਦੇ ਉਹ ਨਹੀਂ ਕਰਦਾ ਯਾਰ ਲੱਗੇ ਰੋ ਨਾ ਕੋਈ ਗੱਲ ਨਹੀਂ ਕਿਸੇ ਦਿਨ ਤਾਂ ਗੱਲ ਬਣ ਜੂਗੀ ਕਿਸੇ ਦੀ ਅੱਜ ਬਣਦੀ ਏ ਕਿਸੇ ਦੀ ਕੱਲ ਬਣਦੀ ਏ ਲੱਗੇ ਰਹੀਏ ਤੇ ਇੱਕ ਦਿਨ ਗੱਲ ਬਣਦੀ ਐ ਸੋ ਕਹਿ ਦਾ ਮਤਲਬ ਸਿਰਫ ਇਹ ਐ ਜੀ ਕਿ ਅੱਜ ਸਨਾਰ ਤੇਰਾ ਸਿੰਘ ਚੰਨ ਹੋਣਾ ਦਾ ਇੱਕ ਬਹਾਨਾ ਬਣਿਆ ਪਰ ਉਹਨਾਂ ਦੀ ਲੇਗੇਸੀ ਉਹਨਾਂ ਦੀ ਵਿਰਾਸਤ ਨੂੰ ਸੰਭਾਲਣ ਵਾਲੇ ਜਿਹੜੇ ਅੱਜ ਇੱਥੇ ਇਕੱਠੇ ਹੋਏ ਨੇ ਉਹਨਾਂ ਨੇ ਜਿੱਥੇ ਸਰਾਂਤੀ ਰਾ ਸਿੰਘ ਚੰਦ ਉਹਨਾਂ ਨੂੰ ਆਪਣੇ ਸ਼ਰਧਾ ਸੂਮਨ ਪੇਟ ਕੀਤੇ ਨੇ ਉੱਥੇ ਉੱਥੇ ਹੀ ਪੰਜਾਬੀ ਮਾਂ ਬੋਲੀ ਨਾਲ ਪੰਜਾਬੀ ਵਿਰ ਪੰਜਾਬੀ ਵਿਰਸੇ ਨਾਲ ਪੰਜਾਬੀ ਵਿਰਾਸਤ ਦੇ ਨਾਲ ਪੰਜਾਬੀ ਸਾਹਿਤ ਦੇ ਨਾਲ ਪੰਜਾਬੀ ਕਲਾ ਦੇ ਨਾਲ ਆਪਣੀ ਪ੍ਰਤੀਬੱਧਾ ਜਿਹੜੀ ਹੈ ਵਚਨਬੱਧਤਾ ਉਹਨੂੰ ਹੋਰ ਪੀਟਿਆ ਕੀਤਾ ਉਹਨੂੰ ਹੋਰ ਜ਼ਿਆਦਾ ਪ੍ਰੋੜਤਾ ਦਿੱਤੀ ਹੈ ਤੁਸੀਂ ਸਾਰੇ ਧੰਨਵਾਦ ਦੇ ਹੱਕਦਾਰ ਹੋ ਮੁਬਾਰਕਬਾਦ ਦੇ ਹੱਕਦਾਰ ਹੋ ਬਹੁਤ ਸ਼ੁਕਰੀਆ ਤੁਹਾਡਾ ਚੰਗਤ ਮਨਦਾ ਇੱਕ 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 ਗੱਲ ਜਿਹੜੀ ਆ ਸਾਹਮਣੇ ਰੱਖਣ ਵਾਲੀ ਹੈ ਵਕਈ ਪਿਓ ਤੇ ਪੁੱਤਾਂ ਸਮਾਵੇ ਹੋ ਜਾਏ ਹੁੰਦਾ ਹੋਣਾ ਚਾਹੀਦਾ ਤੇ ਬਹੁਤ ਖੂਬਸੂਰਤ ਬਹੁਤ ਬਹੁਤ ਧੰਨਵਾਦ ਗੁਰਬਿੰਦ ਕੁਕੀ ਜੀ ਬਸ ਤੁਹਾਡਾ 1 ਮਿੰਟ ਹੋਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਗਾਇਕੀ ਸ਼ੁਰੂ ਕਰਨੀ ਹੈ ਇੱਕ ਸਨਮਾਨ ਇੱਕ ਲੋਈ ਦੇ ਰੂਪ ਵਿੱਚ ਸੁਜੀਤ ਸਿੰਘ ਧੀਰ ਜੀ ਤੇ ਸਾਡੇ ਦਰਮਿਆਨ ਆ ਗਏ ਨੇ ਡਾਲੀ ਸਿੰਘ ਇਨਾਂ ਦਾ ਸਨਮਾਨ ਤੇ ਡਲੀ ਜੀ ਉਪਰ ਆਜੋ ਤੇ ਦੇ ਉਸ ਤੋਂ ਬਾਅਦ ਚਾਰ ਮਤੇ ਪੜੇ ਜਾਣੇ ਨੇ ਫੇਰ ਹਾਂਜੀ ਤੇ ਕਾਰਜਕਾਰੀ ਮੈਂਬਰਾਂ ਨੂੰ ਗੁਜ਼ਾਰਿਸ਼ ਹੈ ਕਿ ਨੇੜੇ ਆਜਨ ਇੱਕ ਪਦਾਰਗੀ ਮੰਡਲ ਦੇ ਨਾਲ ਇੱਕ ਤਸਵੀਰ ਹੋਏਗੀ